ਆਹ ਦੇਖੋ, ਖੁੱਭ ਗਏ ਵੀ, ਸਾਰਾ ਕੁਝ ਹੀ ਡੁੱਬ ਗਿਆ।
ਦੇ ਦੇ ਜਵਾਬ, ਵਿੱਚੇ ਜਵਾਬ ਦੇ ਦੇ।
ਉਹ ਦੇ ਗੱਡੀਆਂ।
ਆਵਾਂਗੇ ਕੱਲ ਕੱਲ ਨੂੰ ਵੀਰ ਨੇ।
ਇਹ ਆਹ ਦੇਖੋ ਵੀ, ਆਹ ਹੈ, ਆਹ ਹਾਲ ਹੈ ਹੁਣ ਤਾਂ ਇੱਥੇ ਬਾਈ। ਅੱਜ ਸ਼ਾਮ ਨੂੰ ਪਾਣੀ ਪਿਆ, ਮੀਂਹ ਪੂਰਾ ਬਹੁਤ ਜ਼ਿਆਦਾ, ਦੇਖ ਲਓ, ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਉਹ ਤੁਹਾਡੀ ਡੁੱਬ ਚੱਲਿਆ ਸਾਰਾ ਹਿੰਦੁਸਤਾਨ ਹੀ ਹੋਏ। ਉਹ ਦੇਖ ਗੱਡੀ ਕਿਵੇਂ ਪਾ- ਪਾਣੀ ਪਾਣੀ ਹੋਇਆ।
ਆਪਣੀ ਵੀ ਪਾਣੀ 'ਚ ਹੀ ਆ।
ਹਾਂ, ਆਪਣੀ ਗੱਡੀ ਤਾਂ ਸੁੱਕੇ 'ਚ ਜਾਂਦੀ ਹੈ ਮੈਨੂੰ ਲੱਗਦਾ ਨਾ।
ਆਪਾਂ ਤਾਂ
ਓਏ ਹੋਏ ਹੋਏ ਹੋਏ, ਦੇਖ ਲੈ ਥੋੜੇ ਜਿਹੇ ਟਾਈਮ 'ਚ ਹੀ ਬੰਬ ਬੁਲਾਤੀ। ਇਹ ਦੁਬਾਰਾ ਆ ਗਿਆ ਬਈ ਬਹੁਤ ਭਾਰੀ ਮੀਂਹ, ਜਲ ਥਲ ਆਦ ਘੜੀ ਇੰਦਰ ਕੀ ਆਦ ਘੜੀ ਕੁਆਵਾਰਾ ਮਾਸੋ ਬਾਤ ਹੋਗੀ।
ਜਲ ਤੋਂ ਥਲ।
ਅਬ ਤੋਂ ਬਰਨਾਲਾ ਮੇ ਵੀ ਪਾਣੀ ਆ ਗਿਆ ਬੇਹੱਦ। ਚੱਲ ਬਈ ਚੱਲ ਕੇ ਰਾ ਡੁੱਬੀ ਜਾਂਦੀਆਂ ਗੱਡੀਆਂ।
ਤਪੇ ਵਾਲੀ ਤੇ ਉਹ ਸੜਕ ਪੱਟਤੀ ਨਾ ਤੁਹਾਡੇ ਪੱਖੋਂ ਕਲਾਂ ਵਾਲੀ।
ਹਾਂ, ਉਹ ਸੜਕ ਪੱਟਤੀ। ਆਹ ਖੁੱਭ ਗਈ ਇੱਕ, ਆਹ ਗੱਡੀ ਖੁੱਭ ਗਈ ਵੀ। ਇਹਦਾ ਉਹ ਲਿਆਉਣਾ ਪਊਗਾ ਵੱਡਾ, ਕੀ ਕਹਿੰਦੇ, ਬਲਡੋਜ਼ਰ ਬਲਡੋਜ਼ਰ।
ਏ ਰਾਹ 'ਚ ਹੀ ਸਿੱਟ ਲਈ ਏ।
ਏ ਏ ਉਹ ਦੇਖ ਓਏ, ਉਹ ਸੋਡੀ ਇੰਨਾ ਮੀਂਹ ਸਿੱਟਿਆ ਹੋਏ। ਇਹ ਉਧਰ ਨੂੰ ਚੱਲਾਂਗੇ, ਉਧਰ ਨੂੰ ਤਾਂ ਬਾਹਲਾ ਹੋ ਹੋਰ ਜ਼ਿਆਦੇ।
ਆ ਤਾਂ ਕੰਮ ਖਤਰੇ ਵਾਲਾ ਮਾਨਕਾ।
ਹੁਣ ਬੋਲੀ ਜਾ, ਬੋਲੀ ਜਾ, ਪੂਰਾ ਖੁੱਲ ਕੇ ਦੱਬ ਕੇ ਬੋਲ ਮੀਂਹ ਦੇ ਬਾਰੇ, ਪਾਣੀ ਦੇ ਬਾਰੇ ਨਾਲੇ ਜਾ।
ਆ ਤਾਂ ਮੀਂਹ ਵਾਲਾ ਕੰਮ ਖਤਰੇ ਵਾਲਾ ਮਾਨਕਾ।
ਉਹ ਮੇਰਾ ਨਾਂ ਕਿਉਂ ਲੈਂਦਾ ਭੈਣ?
ਕੱਟਦੇ
ਉਹ ਨਹੀਂ, ਹੁਣ ਉਹ ਤਾਂ ਚੱਲੀ ਜਾਂਦਾ। ਆ ਲੈਣਾ ਕੋਈ ਜ਼ਰੂਰੀ ਹੁੰਦਾ ਹੈ ਕਿ?
ਆਹ ਕੰਮ ਖਤਰੇ ਵਾਲਾ ਬਸ ਕਾ।
ਹਾਂ, ਜੋਤੀ ਬਰਾੜ ਐਲੇ ਵਗੈਰੇ।
ਲਵੀ ਬੋਲ ਕੁਛ ਮੀਂਹ ਬਾਰੇ।
ਹਾਂ, ਇਹ ਇਹ ਵੀ ਚੁਟਕਲੇ ਤੁਹਾਨੂੰ ਹੀ ਆਉਂਦੇ ਆ, ਜਦੋਂ ਲੋੜ ਪਏ ਨਾ ਉਦੋਂ ਨਹੀਂ ਆਉਂਦੇ।
ਹਾਂ,
ਇਹ ਮੈਂ ਦੇਖਿਆ ਬਾਹਲੇ ਵਾਰੀ।
ਮੌਕੇ ਤੇ ਜਾਂ ਕੁਰੀਅਰ ਬਣਾ ਲਾ ਫਿਰ।
ਨਹੀਂ, ਫਿਰ ਉਹ ਐਡਾ ਇੰਨਾ ਡੰਗਾ ਬਣਾਇਆ ਵੀ ਉਹ।